ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਧੁੰਦ ਕਾਰਨ ਵਾਪਰਿਆ ਵੱਡਾ ਹਾਦਸਾ, ਪੰਜਾਬ ਹਰਿਆਣਾ ਦੇ ਬਾਰਡਰ ਤੇ ਭਾਖੜਾ ਨਹਿਰ 'ਚ ਡਿੱਗੀ ਗੱਡੀ। ਦੇਰ ਰਾਤ ਧੁੰਦ ਦੇ ਕਾਰਨ ਇੱਕ ਵਿਆਹ ਸਮਾਗਮ ਤੋਂ ਵਾਪਸ ਆ ਰਹੀ ਗੱਡੀ ਨਹਿਰ ਦੇ ਭਾਖੜਾ ਨਹਿਰ ਵਿੱਚ ਡਿੱਗਣ ਕਾਰਨ ਮਾਨਸਾ ਜ਼ਿਲ੍ਹੇ ਦੇ ਪਿੰਡ ਰੌਦ ਕਲਾਂ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਇੱਕ ਵਿਅਕਤੀ ਜ਼ਿਲ੍ਹੇ ਦੇ ਪਿੰਡ ਸੰਸਪਾਲੇ ਦਾ ਦੱਸਿਆ ਜਾ ਰਿਹਾ ਹੈ। ਇਸ ਹਾਦਸੇ ਵਿੱਚ ਦਸ ਦੇ ਕਰੀਬ ਲੋਕਾਂ ਦੀ ਨਹਿਰ ਵਿੱਚ ਰੁੜ ਜਾਣ ਦੀ ਖਬਰ ਹੈ। ਮ੍ਰਿਤਕ ਵਿਅਕਤੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਪੰਜ ਦੇ ਕਰੀਬ ਲਾਸ਼ਾਂ ਮਿਲ ਚੁੱਕੀਆਂ ਹਨ। ਮ੍ਰਿਤਕ ਜਸਵਿੰਦਰ ਸਿੰਘ, ਹਰਿੰਦਰ ਕੌਰ, ਸਜਨਾ ਕੌਰ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਨੌਂ ਸਾਲ ਦੀ ਬੱਚੀ ਦੀ ਜਾਨ ਬਚ ਗਈ। ਮ੍ਰਿਤਕ ਜਸਵਿੰਦਰ ਸਿੰਘ ਆਪਣੇ ਬੇਟੇ ਨੂੰ ਨਹਿਰ ਵਿੱਚੋਂ ਬਾਹਰ ਕੱਢਦੇ ਦੂਸਰਾ ਵਿਅਕਤੀ ਨੂੰ ਬਚਾਉਣ ਲਈ ਦੁਬਾਰਾ ਨਹਿਰ ਵਿੱਚ ਛਾਲ ਮਾਰੀ, ਪਰ ਉਸ ਦੀ ਮੌਤ ਹੋ ਗਈ। ਫਿਲਹਾਲ ਮਾਨਸਾ ਜ਼ਿਲ੍ਹੇ ਦੇ ਪਿੰਡ ਫਤਿਹਪੁਰ ਨਹਿਰ ਦੇ ਹੈੱਡ ਦੇ ਲੋਕਾਂ ਵੱਲੋਂ ਮ੍ਰਿਤਕਾਂ ਦੀ ਭਾਲ ਕੀਤੀ ਜਾ ਰਹੀ ਹੈ।
ਬਾਈ ਅੱਠ ਦਾ ਟਾਈਮ ਸੀਗਾ ਹਨਾ, ਵਿਆਹ ਤੋਂ ਗੱਡੀ ਆਈ ਜਾਂਦੀ ਸੀਗੀ, ਉਹਦੇ 'ਚ ਰਿਸ਼ਤੇਦਾਰ ਸੀਗੇ ਸਾਰੇ ਰਿਲੇਟਿਵ ਹਨਾ, ਤੇ ਫਤਿਹਪੁਰ ਦੀ ਲੇਡੀਜ਼ ਸੀਗੀ ਸਾਡੇ ਪਿੰਡ ਦੀ, ਉਹਨੂੰ ਛੱਡਣ ਵਾਸਤੇ ਆਉਂਦੇ ਸੀਗੇ ਫਤਿਹਪੁਰ, ਤੇ ਉਹਨਾਂ ਨੂੰ ਐ ਸੀ ਵੀ ਅਸੀਂ ਰਿਉਂਦ ਉਤਾਰ ਕੇ ਰਿਸ਼ਤੇਦਾਰ ਫਿਰ ਵਾਪਸ ਵਗ ਜਾਂਗੇ ਮੈਵੜੇ। ਤੇ ਸੜਕ ਤੋਂ ਪੁਲ ਦੀ ਦੂਰੀ ਬਹੁਤ ਹੈਗੀ, ਉਹਨਾਂ ਨੂੰ ਇਹ ਭੁਲੇਖਾ ਭੁਲੇਖਾ ਪਿਆ ਹੈਗਾ ਵੀ ਜਿਹੜਾ ਪੁਲ ਹੈ ਸੜਕ ਦੇ ਨਾਲ ਹੈ ਜਮਾਂ, ਠੀਕ ਹੈ। ਭੁਲੇਖੇ ਨਾਲ ਪੁਲ ਤੇ ਜਾਣ ਤੋਂ ਬਜ- ਪੁਲ ਤੇ ਨਹੀਂ ਪਹੁੰਚ ਪਾਏ, ਉਹ ਇੱਧਰ ਹੀ ਉਤਰ ਗਏ, ਨਹਿਰ 'ਚ ਹੀ ਸਿੱਧੀ ਉਤਰ ਗਈ। ਉਹਦੇ 'ਚ ਚੌਦਾਂ ਸੀਗੇ ਸਵਾਰ, ਦੋ ਤਾਂ ਨਿਕਲ ਗਏ, ਇੱਕ ਨੌ ਸਾਲ ਦਾ ਸੀਗਾ ਰਿਆਉਣ ਦਾ ਮੁੰਡਾ ਤੇ ਇੱਕ ਮੈਵੜੇ ਦਾ ਮੁੰਡਾ ਜਿਹੜਾ, ਉਹਦੀ ਬੱਚਤ ਰਹਿ ਗਈ ਦੋ ਦੀ, ਤੇ ਬਾਰਾਂ ਜਨ ਬਾਰਾਂ ਲਾਸ਼ਾਂ ਨਹਿਰ 'ਚ ਹੀ ਹੈਗੀਆਂ। ਤੇ ਪ੍ਰਸ਼ਾਸਨ ਲੱਗ ਰਿਹਾ ਹੈਗਾ ਉਹਨਾਂ ਦੀ ਭਾਲ ਕਰਨ ਵਾਸਤੇ, ਪਰ ਹਜੇ ਤੱਕ ਕੁਛ ਨਹੀਂ ਪੱਲੇ ਪਿਆ। ਤੇ ਪਿੰਡ ਦੇ ਲੋਕ, ਆਂਢ ਗੁਆਂਢ ਦੇ ਪਿੰਡਾਂ ਦੇ ਲੋਕ ਲੱਗ ਰਹੇ ਹੈ, ਕਿਸੇ ਨੂੰ ਕੁਛ ਨਹੀਂ ਪੱਲੇ ਪਿਆ। ਹੁਣ ਦੇਖੋ ਸਰਕਾਰ ਵਿਚਾਰਿਆਂ ਨੂੰ ਦੋ ਦੋ ਲੱਖ ਰੁਪਈਆ ਦੇ ਦੂ, ਮੰਨ ਲਓ ਬਾਰਾਂ ਲੱਖ ਰੁਪਈਆ ਬਣ ਗਿਆ। ਜੇ ਬਾਰਾਂ ਲੱਖ ਨਾਲ ਇੱਥੇ ਇਹ ਇੱਟਾਂ ਦੀ ਉਹੀ ਬਣ ਜਾਂਦੀ, ਇੱਟਾਂ ਨਾਲ ਦੀਵਾਰ ਬਣ ਜਾਂਦੀ, ਕੰਧ ਬਣ ਜਾਂਦੀ, ਤਾਂ ਮੇਰੀ ਗੱਲ ਸੁਣੋ ਨਾ ਤਾਂ ਜਿਹੜੇ ਆ ਮੌਤ ਹੋਈ ਹੈ ਜਿਨ੍ਹਾਂ ਦੀ ਵਿਚਾਰਿਆਂ ਦੀ, ਇਹ ਵੀ ਨਹੀਂ ਮਰਦੇ ਸੀਗੇ, ਨਾਲੇ ਹ- ਸਾਰਾ ਬਚਤ ਰਹਿ ਜਾਂਦਾ। ਨਾਲੇ ਆਹ ਦੇਖੋ ਹੁਣ ਖੱਜਲ ਖੁਆਰ ਹੋ ਰਹੇ ਆ ਲੋਕ।